ਹਾਂਜੀ ਜੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਨ ਜਾ ਰਹੇ ਹਾਂ, ਬਣੇ ਰਹੋ ਵੀਡੀਓ ਤੇ, ਤੇ ਵੀਡੀਓ ਨੂੰ ਸਕਿੱਪ ਨਾ ਕਰੋ, ਕਿਉਂਕਿ ਗੱਲ ਕਰਾਂਗੇ ਆਪਾਂ ਬਿਕਰਮ ਸਿੰਘ ਮਜੀਠੀਆ ਦੀ। ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਇੱਕ ਵੱਡੀ ਖਬਰ, ਅਹਿਮ ਖਬਰ ਨਿਕਲ ਕੇ ਆਈ ਆ, ਕਿਉਂਕਿ ਜਿਹਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤੇ ਗੱਲ ਕਰਾਂਗੇ ਆਪਾਂ ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ ਉਹ ਭਈਏ ਦੀ, ਕਿਉਂਕਿ ਬੂਟਾ ਸਿੰਘ ਖਾਲਸਾ ਜੋ ਉਹਨੂੰ ਸਾਰੇ ਹੀ ਜਾਣਦੇ ਆ, ਜੋ ਪੱਤਰਕਾਰ ਆਪਣੇ ਆਪ ਨੂੰ ਬਹੁਤ ਮਹਾਨ ਕਹਾਉਂਦਾ, ਕਿਉਂਕਿ ਉਹ ਬੂਟਾ ਸਿੰਘ ਦਾ ਕਹਿਣਾ ਵੀ ਜੋ ਗੱਲ ਕਰੀਏ ਆਪਾਂ ਪਹਿਲਾਂ ਭਈਏ ਦੀ, ਕਿਉਂਕਿ ਵੀ ਜੋ ਭਈਆ, ਕਿਉਂਕਿ ਜੋ ਵੀ ਕੋਈ ਵੀ ਪੰਜਾਬ ਦੇ ਵਿੱਚ ਮੰਨ ਲਓ ਉਹ ਮਸ਼ਹੂਰ ਆ, ਇੱਕ ਵਾਰੀ ਫੇਮਸ ਆ ਥੋੜ੍ਹਾ ਘਣਾ ਜਿੰਨਾ ਵੀ ਹੈਗਾ, ਜੇ ਉਹਨੂੰ ਕੋਈ ਕਹਦੇ ਫੋਟੋ ਕਰਾ ਲਾ ਵੀ ਜਾਂ ਸਾਡੇ ਨਾਲ ਮਾੜਾ ਮੋਟਾ ਭਾਸ਼ਣ ਦੇਣਾ, ਤੇ ਇੱਕ ਦਿਨ ਉਹਨੇ ਆਖਿਆ ਸੀ, ਆਹ ਗੱਲ ਹੈਗੀ ਆ ਵੀ ਉਹ ਆਪਦੀ ਔਕਾਤ ਦਿਖਾਊਗਾ। ਤੇ ਹੋਰ ਕਈਆਂ ਪੱਤਰਕਾਰਾਂ ਨੇ ਵੀ ਇਹ ਗੱਲ ਕਹਿ ਤੀ ਸੀਗੀ ਵੀ ਜਿਹੜਾ ਮੰਨ ਲਓ ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ, ਕਈ ਪੱਤਰਕਾਰਾਂ ਦੇ ਚੈਨਲਾਂ ਤੇ ਵੀ, ਕਿਉਂਕਿ ਵੀ ਇੱਕ ਦਿਨ ਇਹ ਆਪਦੀ ਔਕਾਤ ਦੇ ਵਿੱਚ ਆਊਗਾ, ਵੀ ਆਪਦੀ ਔਕਾਤ ਦਿਖਾਊਗਾ। ਇਹ ਗੱਲ ਸੱਚੀ ਆ ਪੰਜਾਬੀਓ, ਕਿਉਂਕਿ ਉਹਨੇ ਦਿਖਾਤੀ, ਕਿਉਂਕਿ ਉਹ 20-20 ਹਜ਼ਾਰ ਰੁਪਈਆ, 10-10 ਹਜ਼ਾਰ ਰੁਪਈਆ ਮਿਲਣ ਦਾ ਬੰਦੇ ਨੂੰ ਲੈਂਦਾ ਵੀ ਫੇਰ ਮਿਲੂੰਗਾ ਮੈਂ, ਕਿਉਂਕਿ ਜੋ ਚਾਹਵਾਨ ਹੁੰਦਾ ਜਿਵੇਂ, ਕਿਉਂਕਿ ਕੋਈ ਨਾ ਕੋਈ ਜਿਵੇਂ ਹੁਣ ਮੰਨ ਲਾ ਫੇਮਸ ਹੋ ਗਿਆ ਥੋੜ੍ਹਾ ਘਣਾ, ਕੋਈ ਨਾ ਕੋਈ ਚਾਹਵਾਨ ਹੋ ਹੀ ਜਾਂਦਾ ਵੀ ਗੁਰੂ ਦੇ ਲੜ ਲੱਗਿਆ ਵੀ ਇਹਨੂੰ ਮਿਲੀਏ। ਚਲੋ ਇਹ ਗੱਲ ਚੰਗੀ ਗੱਲ ਆ ਵੀ ਗੁਰੂ ਦੇ ਲੜ ਲੱਗਿਆ, ਚੰਗੀ ਆ, ਸਹੀ ਗੱਲ ਆ। ਜੇ ਹੁਣ ਗੱਲ ਕਰੀਏ ਆਪਾਂ ਅੱਗੇ ਵਧਦੇ ਹਾਂ ਬਿਕਰਮ ਸਿੰਘ ਮਜੀਠੀਆ ਦੀ। ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਕਹਿ ਰਿਹਾ ਹੈਗਾ ਵੀ ਜੇਲ੍ਹ ਦੇ ਵਿੱਚ ਮੈਨੂੰ ਐਡਾ ਐਡਾ ਮੱਛਰ ਖਾਂਦਾ ਤੇ ਵੀ ਜਾਂ ਮੇਰੇ ਕੋਲੇ ਮੰਨ ਲਓ ਕੋਈ ਚੀਜ਼ ਹੀ ਰੱਖ ਦਿਓ ਮੱਛਰ ਵਾਲੀ, ਕਿਉਂਕਿ ਉਹ ਤਾਂ ਨਹੀਂ ਰੱਖ ਰਹੇ ਬਿਕਰਮ ਸਿੰਘ ਮਜੀਠੀਆ ਦੇ ਕੋਲੇ ਵੀ ਕਿਤੇ ਖਾ ਕੇ ਤੇ ਵੀ ਊਂ ਨਾ ਟਪਕ ਜੇ। ਦੂਜਾ ਨੰਬਰ ਜੇ ਗੱਲ ਕਰੀਏ ਹੁਣ ਫੇਰ ਆਪਾਂ ਅੱਗੇ ਵਧਦੇ ਹਾਂ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ। ਬਿਕਰਮ ਸਿੰਘ ਮਜੀਠੀਆ ਨੂੰ ਮੰਨ ਲਓ ਐਡੀਆਂ ਐਡੀਆਂ ਜਾਲੀਆਂ ਲੱਗੀਆਂ ਹੋਈਆਂ ਜੋ ਹਵਾਲਾਤ ਦੇ ਵਿੱਚ, ਕਿਉਂਕਿ ਮੱਛਰ ਵੜ ਹੀ ਜਾਂਦਾ, ਕਿਉਂਕਿ ਮੱਛਰ ਜਿੱਥੇ ਮੰਨ ਲਾ ਛਿੜਕਿਆ ਹੋਵੇ, ਕੋਈ ਪਾਣੀ ਵਾਲੀ ਜਗ੍ਹਾ ਹੋਵੇ, ਚਾਹੇ ਪਾਣੀ ਵਾਲੀ ਨਾ ਜਗ੍ਹਾ ਹੋਵੇ, ਮੱਛਰ ਇੱਕ ਇਹੋ ਜਿਹੀ ਚੀਜ਼ ਆ, ਆਪਾਂ ਬਾਹਰ ਵੀ ਭੇੜ ਦਿੰਦੇ ਆ ਮੰਨ ਲਓ, ਫੇਰ ਵੀ ਲੰਘ ਆਉਂਦੇ ਆ ਕਿਵੇਂ ਨਾ ਕਿਵੇਂ ਕਰਕੇ। ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਦੇਖਿਆ ਹੋ ਜਾਵੇ ਹੁਣ, ਕਿਉਂਕਿ ਉਹਦੀ ਬਹੁਤ ਹੀ ਭੈੜੀ ਹਾਲਤ ਹੋ ਰਹੀ ਆ। ਜੇ ਗੱਲ ਕਰੀਏ ਭਗਵੰਤ ਮਾਨ ਸੀਐਮ ਮੁੱਖ ਮੰਤਰੀ ਦੀ, ਕਿਉਂਕਿ ਮੁੱਖ ਮੰਤਰੀ ਕਹਿੰਦਾ ਸੀਗਾ ਵੀ ਜਿੰਨਾ ਚਿਰ ਆਮ ਆਦਮੀ ਪਾਰਟੀ ਸਰਕਾਰ ਆ, ਬਿਕਰਮ ਸਿੰਘ ਮਜੀਠੀਆ ਨਹੀਂ ਬਾਹਰ ਆ ਸਕਦਾ, ਓਨਾ ਚਿਰ ਤਾਂ ਪੱਕੇ ਤਾਲੇ ਲਾਤੇ। ਜੇ ਹੁਣ ਗੱਲ ਕਰੀਏ ਫੇਰ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀਗੀ ਬਿਕਰਮ ਸਿੰਘ ਦੇ ਮਜੀਠੀਆ ਨੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਕੰਨੀਓਂ ਹਾਈ ਕੋਰਟ ਦੇ ਵਿੱਚ, ਕਿਉਂਕਿ ਕਈ ਵਾਰੀ ਖਾਰਜ ਕਰ ਦਿੱਤੀ ਗਈ, ਅੱਗੇ ਵਧਾ ਦਿੰਦੇ ਆ ਮੁਕੱਦਮਾ। ਜੇ ਗੱਲ ਕਰੀਏ ਹੁਣ ਫੇਰ ਅੱਗੇ ਵਧਦੇ ਆਪਾਂ, ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ, ਉਹ ਭਈਏ ਦੀ ਗੱਲ ਕਰੀਏ, ਕਿਉਂਕਿ ਸਾਰਿਆਂ ਨੇ, ਕਈ ਪੰਜਾਬੀਆਂ ਨੇ ਸਵਾਲ ਉਠਾਏ ਸੀਗੇ ਵੀ ਇਹ ਇੱਕ ਦਿਨ ਆਪਦੀ ਔਕਾਤ ਦਿਖਾਊ, ਆਪਦੀ ਔਕਾਤ ਦੇ ਵਿੱਚ ਆਊਗਾ ਪੰਜਾਬੀਓ।
ਕਿਉਂਕਿ ਉਹਨੇ ਨਜਾਇਜ਼ ਵੀ ਬਾਣਾ ਪਾ ਕੇ, ਕਿਉਂਕਿ ਫਾਇਦਾ ਚੱਕ ਕੇ ਹੁਣ ਮੰਨ ਲਓ ਉਹ ਲੋਕਾਂ ਤੋਂ ਮੰਨ ਲਓ ਪੈਸੇ ਮੰਗ ਰਿਹਾ, ਕਿਉਂਕਿ ਰਿਸ਼ਵਤ ਮੰਗ ਰਿਹਾ, ਕਿਉਂਕਿ ਕੋਈ ਚਾਹਵਾਨ ਹੁੰਦਾ ਮਿਲਣ ਦਾ, ਕਿਉਂਕਿ ਮੰਨ ਲਓ ਜਿਵੇਂ ਆਪਾਂ ਕਿਸੇ ਕਲਾਕਾਰ ਕੋਲੇ ਵਗ ਜਾਈਏ, ਇਹਦਾ ਮਤਲਬ ਉਹ ਵੀ ਪੈਸੇ ਮੰਗ ਲੇ। ਸੋ ਪੰਜਾਬੀਓ, ਸਤਿ ਸ੍ਰੀ ਅਕਾਲ। ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਜਿੱਥੋਂ ਤੱਕ ਜਾਂਦੀ ਆ। ਜਿਹੜੇ ਮੇਰੇ ਵੀਰ ਨਵੇਂ ਆਏ ਆ ਚੈਨਲ ਤੇ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ। ਧੰਨਵਾਦ ਜੀ।